People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਭਰਾਵਾਂ ਦਾ ਸਵਾਗਤ ਹੈ ਜੀ। ਜੋ ਵੀ ਮੇਰਾ ਭਰਾ ਨਵਾਂ ਕੋਈ ਜੁੜਨਾ ਚਾਹੁੰਦਾ ਹੈ, ਉਹਦਾ ਵੀ ਸਵਾਗਤ ਹੈ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆਹ ਦੋ ਦੋਗਲੀਆਂ ਗਾਈਆਂ ਦੀ ਵੀਡੀਓ ਆਈ ਹੈ। ਆਹ ਬੈੜ ਤੀਜੇ ਸੂਏ ਸੂਣਾ ਇਹਨੇ, ਤੀਜੇ ਸੂਏ ਸੂਣਾ, ਸੋਲਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ। ਇਹਦਾ ਮੁੱਲ ਹੈ ਜਿਹੜਾ ਪੈਂਹਠ ਹਜ਼ਾਰ ਰੁਪਈਆ ਕਰਦੇ ਆ। ਬਹੁਤ ਵਧੀਆ ਸਾਫ ਆ ਥਣ ਲੇਵਾ। ਆ ਦੂਜੀ ਬੈੜ, ਇਹਨੂੰ ਸੂਈ ਨੂੰ ਲਗਭਗ ਵੀਹ ਦਿਨ ਹੋ ਗਏ। ਇਸ ਟਾਈਮ ਇਹਦੇ ਥੱਲੇ ਦਸ ਲੀਟਰ ਦੁੱਧ ਤਿਆਰ ਹੈ। ਪਹਿਲੇ ਸੂਏ ਸੂਈ ਵੀ ਹੈ। ਚਾਲੀ ਹਜ਼ਾਰ ਰੁਪਈਆ ਇਹਦਾ ਮੁੱਲ ਕਰਦੇ ਹੈ। ਬਾਕੀ ਉਹ ਕਹਿੰਦੇ ਜੀ ਮੌਕੇ ਤੇ ਮਾਣ ਤਾਣ ਵੀ ਕਰਾਂਗੇ। ਕਿਸੇ ਵੀ ਵੀਰ ਭਰਾ ਨੇ ਇਹ ਬੈੜਾਂ ਖਰੀਦਣੀਆਂ ਹੋਣ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।